ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਾ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਦੇ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਬਠਿੰਡਾ ਵੱਲੋਂ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਜਿੱਥੇ ਕਿ ਲੋਕਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਇਸ ਅਦਾਲਤ ਦਾ ਲੋਕਾਂ ਨੇ ਬਹੁਤ ਹੀ ਲਾਹਾ ਲਿਆ ਔਰ ਇਸ ਅਦਾਲਤ ਦੇ ਵਿੱਚ ਲੋਕੇ ਹਮ ਹਮਾ ਕੇ ਪਹੁੰਚੇ ਅਤੇ ਆਪਣੇ ਕੇਸਾਂ ਦੇ ਨਿਪਟਾਰੇ ਨਿਪਟਾਰੇ ਦੇ ਲਈ ترجمة <applause> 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 ਸਾਰੇ ਹੀ ਬਠਿੰਡਾ ਵਾਸੀਆਂ ਨੂੰ ਮੇਰਾ ਨਮਸਕਾਰ ਮੈਂ ਅੱਜ 14 9 2024 ਨੂੰ ਜੋ ਸਾਡੀ ਕੌਮੀ ਪੱਧਰ ਦੀ ਲੋਕ ਅਦਾਲਤ ਬਠਿੰਡਾ ਰਾਮਪੁਰਾ ਔਰਤ ਤਲਵੰਡੀ ਸਾਬੋ ਵਿੱਚ ਲਗਾਈ ਜਾ ਰਹੀ ਹੈ ਇਸ ਦੇ ਵਿੱਚ ਰੋਕਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ ਜੇ ਅਸੀਂ ਗੱਲ ਕਰੀਏ ਤੇ ਅੱਜ ਦੇ ਜਿਹੜੇ ਅਸੀਂ ਟਾਰਗੇਟ ਕੇਸ ਕੀਤੇ ਨੇ ਇਹ ਮੋਰ ਥੈਨ 25000 ਤੋਂ ਵੱਧ ਕੇਸ ਜਿਹੜੇ ਅਸੀਂ ਟਾਰਗੇਟ ਕੀਤੇ ਹੋਏ ਨੇ ਮੇਨਲੀ ਜਿਹੜਾ ਸਾਡਾ ਫੋਕਸ ਹੈ ਰੈਵਨਿਊ ਕੋਟਾ ਦੇ ਵਿੱਚ ਕੇਸਿਸ ਪੈਂਡਿੰਗਾਂ ਦਾ ਔਰ ਜਿਹੜੇ ਸਾਡੇ ਆਮ ਤੌਰ ਤੇ ਕੋਟਾ ਦੇ ਵਿੱਚ ਪੈਂਡਿੰਗ ਨੇ ਉਹਨਾਂ ਨੂੰ ਅਸੀਂ ਮੋਸਟਲੀ ਬੈਂਕ ਕੇਸਿਸ ਜਿਵੇਂ ਹੈਗੇ ਹੈ ਰਿਕਵਰੀ ਦੇ ਜਾਂ ਚੈੱਕ ਨਾਲ ਰਿਲੇਟਡ ਕੇਸਿਸ ਹੈ ਉਹਨਾਂ ਤੇ ਜ਼ਿਆਦਾ ਅਸੀਂ ਫੋਕਸ ਕੀਤਾ ਹੈ ਤਾਂ ਕਿ ਲੋਕਾਂ ਨੂੰ ਘਰ ਬੈਠੇ ਹੀ ਜਲਦੀ ਤੋਂ ਜਲਦੀ ਔਰ ਫ੍ਰੀ ਜਿਹੜਾ ਹੈ ਨਿਆਂ ਮਿਲ ਸਕੇ ਔਰ ਇਸ ਵਿੱਚ ਸਭ ਤੋਂ ਵੱਧ ਸ਼ਮੂਲੀਅਤ ਸਾਡੇ ਇਸ ਨੂੰ ਪ੍ਰੋਗਰਾਮ ਨੂੰ ਮੇਨ ਪ੍ਰੋਗਰੈਸ ਕਰਾਉਣ ਵਿੱਚ ਸਾਡਾ ਮੀਡੀਆ ਦਾ ਬਹੁਤ ਹੱਥ ਹੈ ਕਿਉਂਕਿ ਅਸੀਂ ਪਿਛਲੀ ਲੋਕ ਅਦਾਲਤ ਤੇ ਇਸ ਵਾਰ ਦੀ ਲੋਕ ਅਦਾਲਤ 'ਚ ਇਹ ਜੀਜ਼ ਦੇਖਣ ਨੂੰ ਮਿਲੀ ਹੈ ਵੀ ਅਸੀਂ ਪਿਛਲੇ ਨਾਲੋਂ ਵੀ ਵੱਧ ਜਿਹੜੇ ਕੇਸ ਇਸ ਲੋਕ ਅਦਾਲਤ ਵਿੱਚ ਲਗਾਏਗੇ ਹਣ ਵੀ ਲੋਕ ਅਦਾਲਤ ਦੇ ਵਿੱਚ ਆਪਾਂ ਆਮ ਪੰਚ ਜਨਤਾ ਨੂੰ ਟੀਮ ਇਸੇ ਰੱਖੀ ਹੈ ਮੈਂ ਦੇਖੋ ਇਹ ਕਹਾਂਗਾ ਵੀ ਜਿਹੜੀ ਆਉਣ ਵਾਲੀ ਜਿਹੜੀ ਲੋਕ ਅਦਾਲਤ ਹੈ 14 12 2024 ਨੂੰ ਦਸੰਬਰ ਦੇ ਮਹੀਨੇ ਚ ਲਗਾਈ ਜਾ ਰਹੀ ਹੈ ਪਰ ਇਸ ਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਕੱਲੀ ਇਹ ਲੋਕ ਅਦਾਲਤ ਜਿਹੜੀ ਹੈ ਇਹ ਮੰਥਲੀ ਜਾਂ ਤ੍ਰਿਮੰਥਲੀ ਲਾਣੇ ਆ ਆਮ ਤੌਰ ਤੇ ਹਰੇਕ ਕੋਈ ਵੀ ਬੰਦਾ ਜਿਸ ਨੂੰ ਲੱਗਦਾ ਹੈ ਵੀ ਮੇਰਾ ਕੇਸ ਜਿਹੜਾ ਹੈ ਉਹ ਲੋਕ ਸੜਾ ਕੰਪਰਮਾਈਜ਼ ਹੋ ਸਕਦਾ ਹੈ ਔਰ ਕੋਟਾ ਜਿਹੜੀਆਂ ਅੱਜ ਇਸ ਹਿਸਾਬ ਨਾਲ ਬੜੀਆਂ ਉਂ ਬੁਲੰਦ ਆਵਾਜ਼ ਕਹਿੰਦੀਆਂ ਨੇ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਕੇਸ ਜਿਹੜਾ ਹੈ ਉਹ ਲੋਕ ਅਦਾਲਤ ਜਾਂ ਕੰਪਰਮਾਈਜ਼ ਨਾਲ ਹੋਣਾ ਹੈ ਤੁਸੀਂ ਕਿਸੇ ਵੀ ਵਕਤ ਆਪਣੀ ਐਪਲੀਕੇਸ਼ਨ ਜਿਹੜੀ ਕੋਰਟ ਵਿੱਚ ਦੇ ਸਕਦੇ ਹੋ ਔਰ ਜੇ ਤੁਹਾਨੂੰ ਲੱਗਦਾ ਵੀ ਹਲੇ ਕੇਸ ਨਹੀਂ ਵੀ ਪਿਆ ਇਹਨਾਂ ਨੂੰ ਵੀ ਜਿਹੜਾ ਅਸੀਂ ਸੁਣਵਾਈ ਕਰਵਾ ਸਕਦੇ ਆ ਜਿਨ੍ਹਾਂ ਨੂੰ ਅਸੀਂ ਪ੍ਰੀ ਲਿਟੀਗੇਸ਼ਨ ਸਟੇਜ ਕਹਿੰਦੇ ਆ ਇਹਨਾਂ ਕੇਸਾਂ ਦਾ ਵੀ ਅਸੀਂ ਲੋਕ ਅਦਾਲਤ ਹੈ ਟਾਈਮ ਟੂ ਟਾਈਮ ਲਾਂਦੇ ਰਹਿੰਦੇ ਆ ਸੋ ਸਾਰਿਆਂ ਨੂੰ ਆਉਣ ਵਾਲੀ 14-12 ਚਾਹ ਉਹਨਾਂ ਨੂੰ ਲੱਗਦਾ ਹੈ ਵੀ ਅਸੀਂ ਕੋਈ ਆਪਣਾ ਮੈਟਰ ਹੈ ਸੀ ਕਿਸੇ ਵੀ ਲੋਕ ਅਦਾਲਤ ਤੇ ਜਲਵਾਣਾ ਹੈ ਉਹ ਆ ਕੇ ਸਾਨੂੰ ਦਰਖਾਸਤ ਦੇ ਸਕਦਾ ਹੈ ਜਾਂ ਜੇ ਕੋਈ ਸਪੋਰਟ ਚ ਪੈਂਡਿੰਗ ਹੈ ਉਹ ਮਾਜੂਕ ਅਦਾਲਤ ਨੂੰ ਦੇ ਸਕਦਾ ਐਪਲੀਕੇਸ਼ਨ ਉਹਨਾਂ ਦਾ ਕੇਸ ਜਿਹੜਾ ਹੈ ਲੋਕ ਅਦਾਲਤ ਵਾਂਗੂ ਹੀ ਡਿਸਾਈਡ ਹੋ Yeah.